ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। ਪੰਜਾਬ ਦੇ ਤੇਈ ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। ਤੇਈ, ਚੌਵੀ ਅਤੇ ਪੱਚੀ ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਅਸੀਂ ਅਫਸਰਾਂ ਨੂੰ ਵੀ ਕਿਹਾ, ਜਿਹੜੇ ਅਫਸਰ ਪੁਰਾਤੱਤਵ ਵਿਭਾਗ ਦੇ ਜਿਨ੍ਹਾਂ ਦੇ ਅਧੀਨ ਉਹ ਮਸਜਿਦ ਹੈ, ਉਹਨਾਂ ਦੇ ਖਿਲਾਫ ਵੀ ਢੁਕਵੀਂ ਕਾਰਵਾਈ ਜਿਹੜੀ ਹੈ, ਜਿਹੜੀ ਧਰਮ ਨੂੰ ਠੇਸ ਪਹੁੰਚਾਉਣ ਦੀ ਗੱਲ ਇਹ ਨਹੀਂ ਹੈ ਕਿ ਇਜਾਜ਼ਤ ਕੌਣ ਦੇ ਰਿਹਾ, ਗੱਲ ਇਹ ਹੈ ਵੀ ਇਜਾਜ਼ਤ ਕਿਸ ਕੰਮ ਦੀ ਦਿੱਤੀ ਜਾ ਰਹੀ ਹੈ। ਤੇ ਇਸ ਲਈ ਅਗਰ ਕੋਈ ਬੰਦਾ ਧਰਮ ਨੂੰ ਠੇਸ ਪਹੁੰਚਾਉਣ ਦੀ ਇਜਾਜ਼ਤ ਦੇ ਰਿਹਾ, ਉਹਨੂੰ ਇਸ ਕੰਮ ਲਈ ਥੋੜ੍ਹੀ ਪੁਰਾਤੱਤਵ ਵਿਭਾਗ 'ਚ ਅਫਸਰ ਲਾਇਆ ਕਿ ਵੀ ਤੂੰ ਆਪਣੀ ਮਰਜ਼ੀ ਦੇ ਨਾਲ ਹੀ ਦੂਸਰਿਆਂ ਨੂੰ ਦੱਸਣ ਲੱਗ ਪਏ ਵੀ ਮਸਜਿਦ 'ਚ ਕੀ ਹੋ ਸਕਦਾ, ਕੀ ਨਹੀਂ ਹੋ ਸਕਦਾ।
ਸਰ, ਇਹ ਪਤਾ ਲੱਗਾ ਕਿੰਨੀ ਦੇਰ ਤੱਕ ਜਿਹੜੀ ਸ਼ੂਟਿੰਗ ਚੱਲੀ ਹੈ, ਕੀ ਟਾਈਮਿੰਗ ਸੀ?
ਹਾਂ, ਟਾਈਮਿੰਗ ਮੇਰੇ ਕੋਲ ਬਾਰਾਂ
ਤਕਰੀਬਨ ਜੀ ਸਾਢੇ ਕੁ ਨੌ ਵਜੇ ਸ਼ੂਟਿੰਗ, ਦਿਨ ਬਾਰਾਂ ਤਰੀਕ ਸੀਗੀ ਜੀ।
ਨਹੀਂ, ਦਿਨ ਕਿਹੜਾ ਸੀਗਾ? ਬਾਰਾਂ ਤਰੀਕ ਵਾਲੇ ਦਿਨ ਜਿਹੜੀ ਹੈ ਚਾਰ ਪੰਜ ਘੰਟੇ ਦੇ
ਬਾਰਾਂ ਰੀਸੈਂਟਲੀ।
ਹਾਂਜੀ, ਬਾਰਾਂ ਗਿਆਰਾਂ ਦੋ ਹਜ਼ਾਰ ਪੱਚੀ ਦੀ।
ਲਈ। ਹਾਂ ਜੀ, ਹਾਂ, ਦੋ ਹਜ਼ਾਰ ਪੱਚੀ ਦੀ ਆਈ ਦੀ, ਇੱਕੋ ਹੀ ਦਿਨ, ਇੱਕੋ
ਇਹ ਕਿੰਨੇ ਕੁ ਦਿਨ ਚੱਲੀ? ਇੱਕ ਦਿਨ ਚੱਲੀ ਜਾਂ ਅੱਧਾ ਘੰਟਾ ਚੱਲੀ?
ਇੱਕ ਦਿਨ।
ਦਿਨ ਦੀ ਸ਼ਾਮ ਦੀ ਗੱਲ ਹੈ ਜੀ। ਹਾਂ ਹਾਂ, ਇੱਕੋ ਦਿਨ ਸ਼ਾਮ।
ਅੱਛਾ ਸਰ, ਹੁਣ ਕੀ ਅੱਗੇ ਤੁਹਾਡੀ ਪਲਾਨਿੰਗ, ਕਿਉਂਕਿ ਤੁਸੀਂ ਮਾਮ
ਅੱਗੇ ਕੀ ਹੈ ਜੀ, ਅਸੀਂ ਕਹਿ ਦਿੱਤਾ ਹੈ ਕਿ ਮੁਕੱਦਮਾ ਦਰਜ ਕੀਤਾ ਜਾਵੇ, ਮੁਕੱਦਮਾ ਦਰਜ ਕਰਕੇ ਗ੍ਰਿਫਤਾਰੀ ਕੀਤੀ ਜਾਵੇ। ਅਗਰ ਨਹੀਂ ਹੁੰਦੀ ਫਿਰ ਅਗਲੀ ਪਲੈਨਿੰਗ ਫਿਰ ਦੱਸਾਂਗੇ, ਨਹੀਂ ਹੁੰਦੀ ਤੇ ਫਿਰ ਇਨਸ਼ਾਅੱਲਾ।
ਟਾਈਮ ਬਾਉਂਡ ਕੀਤਾ ਗਿਆ ਤੁਹਾਡੇ ਵੱਲੋਂ ਵੀ?
ਟਾਈਮ ਬੌਂਡ ਨਹੀਂ, ਇਹ ਤਾਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਐਸਐਸਪੀ ਸਾਹਿਬ ਨਾਲ ਵੀ ਮੇਰੀ ਫੋਨ ਤੇ ਗੱਲ ਹੋਈ ਹੈ ਤੇ ਉਹਨਾਂ ਨੇ ਯਕੀਨ ਦਿਲਾਇਆ ਕਿ ਪੁਲਿਸ ਜਿਹੜੀ ਹੈ।
Punjabi actress Sonam Bajwa ਦੀਆਂ ਮੁਸ਼ਕਲਾਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। Sonam Bajwa ਇੱਕ ਵਿਵਾਦ 'ਚ ਘਿਰ ਚੁੱਕੇ ਨੇ। ਪੰਜਾਬ ਦੇ ਸ਼ਾਹੀ ਇਮਾਮ ਮੌਲਾਨਾ ਮੁਹੰਮਦ ਉਸਮਾਨ ਰਹਿਮਾਨੀ ਲੁਧਿਆਣਵੀ ਨੇ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਪੁਲਿਸ ਤੋਂ ਮੰਗ ਕੀਤੀ ਹੈ ਕਿ ਫਿਲਮ pit siyapa ਦੀ ਹੀਰੋਇਨ Sonam Bajwa ਅਤੇ ਫਿਲਮ ਦੇ ਡਾਇਰੈਕਟਰ ਤੇ ਟੀਮ ਦੇ ਨਾਲ-ਨਾਲ ਸਾਰੇ ਵਿਭਾਗ ਦੇ ਖਿਲਾਫ ਵੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਮੁਕੱਦਮਾ ਦਰਜ ਕੀਤਾ ਜਾਵੇ ਤੇ ਤੁਰੰਤ ਗ੍ਰਿਫਤਾਰ ਕਰਕੇ ਜੇਲ੍ਹ ਭੇਜਿਆ ਜਾਵੇ। ਜਾਣਕਾਰੀ ਦੇ ਮੁਤਾਬਕ Sonam Bajwa ਤੇ ਇਹ ਆਰੋਪ ਲੱਗੇ ਨੇ ਕਿ ਪੰਜਾਬੀ ਫਿਲਮ ਦੀ ਸ਼ੂਟਿੰਗ ਦੇ ਦੌਰਾਨ Sonam Bajwa ਤੇ ਉਹਨਾਂ ਦੀ ਟੀਮ ਨੇ ਸਰਹਿੰਦ 'ਚ ਸਥਿਤ ਇਤਿਹਾਸਿਕ ਮਸਜਿਦ ਭਗਤ ਸਰਨਾ 'ਚ ਜਾ ਕੇ ਸ਼ੂਟਿੰਗ ਕੀਤੀ ਹੈ, ਜਦਕਿ ਕਿਸੇ ਵੀ ਮਸਜਿਦ 'ਚ ਸ਼ੂਟਿੰਗ ਦੀ ਇਜਾਜ਼ਤ ਨਹੀਂ ਦਿੱਤੀ ਜਾਂਦੀ। ਸ਼ਾਹੀ ਇਮਾਮ ਨੇ ਕਿਹਾ ਹੈ ਕਿ ਭਗਤ ਸਰਨਾ ਦੇ ਨਾਮ ਤੇ ਬਣਾਈ ਗਈ ਇਹ ਮਸਜਿਦ ਇਤਿਹਾਸਿਕ ਹੈ। ਯਾਦ ਰਹੇ, ਭਗਤ ਸਰਨਾ ਜੀ ਸਿੱਖ ਤੇ ਮੁਸਲਿਮ ਸਮਾਜ ਵਿੱਚ ਬੜੀ ਇਕੱਦਤ ਦੇ ਨਾਲ ਮੰਨੇ ਜਾਂਦੇ ਨੇ ਤੇ ਇਸ ਦੇ ਨਾਲ ਹੀ ਇਹ ਵੀ ਕਿਹਾ ਹੈ ਕਿ ਇਤਿਹਾਸਿਕ ਮਸਜਿਦ 'ਚ ਸ਼ੂਟਿੰਗ ਕਰਕੇ ਮਸਜਿਦ ਦੀ ਪਵਿੱਤਰਤਾ ਭੰਗ ਕੀਤੀ ਗਈ ਹੈ।
ਅਸੀਂ ਅਫਸਰਾਂ ਨੂੰ ਵੀ ਕਿਹਾ, ਜਿਹੜੇ ਅਫਸਰ ਪੁਰਾਤੱਤਵ ਵਿਭਾਗ ਦੇ ਜਿਨ੍ਹਾਂ ਦੇ ਅਧੀਨ ਉਹ ਮਸਜਿਦ ਹੈ, ਉਹਨਾਂ ਦੇ ਖਿਲਾਫ ਵੀ ਢੁਕਵੀਂ ਕਾਰਵਾਈ ਜਿਹੜੀ ਹੈ, ਜਿਹੜੀ ਧਰਮ ਨੂੰ ਠੇਸ ਪਹੁੰਚਾਉਣ ਦੀ ਗੱਲ ਇਹ ਨਹੀਂ ਹੈ ਕਿ ਇਜਾਜ਼ਤ ਕੌਣ ਦੇ ਰਿਹਾ, ਗੱਲ ਇਹ ਹੈ ਵੀ ਇਜਾਜ਼ਤ ਕਿਸ ਕੰਮ ਦੀ ਦਿੱਤੀ ਜਾ ਰਹੀ ਹੈ। ਤੇ ਇਸ ਲਈ ਅਗਰ ਕੋਈ ਬੰਦਾ ਧਰਮ ਨੂੰ ਠੇਸ ਪਹੁੰਚਾਉਣ ਦੀ ਇਜਾਜ਼ਤ ਦੇ ਰਿਹਾ, ਉਹਨੂੰ ਇਸ ਕੰਮ ਲਈ ਥੋੜ੍ਹੀ ਪੁਰਾਤੱਤਵ ਵਿਭਾਗ 'ਚ ਅਫਸਰ ਲਾਇਆ ਕਿ ਵੀ ਤੂੰ ਆਪਣੀ ਮਰਜ਼ੀ ਦੇ ਨਾਲ ਹੀ ਦੂਸਰਿਆਂ ਨੂੰ ਦੱਸਣ ਲੱਗ ਪਏ ਵੀ ਮਸਜਿਦ 'ਚ ਕੀ ਹੋ ਸਕਦਾ, ਕੀ ਨਹੀਂ ਹੋ ਸਕਦਾ।
ਸਰ, ਇਹ ਪਤਾ ਲੱਗਾ ਕਿੰਨੀ ਦੇਰ ਤੱਕ ਜਿਹੜੀ ਸ਼ੂਟਿੰਗ ਚੱਲੀ ਹੈ, ਕੀ ਟਾਈਮਿੰਗ ਸੀ?
ਹਾਂ, ਟਾਈਮਿੰਗ ਮੇਰੇ ਕੋਲ ਬਾਰਾਂ
ਤਕਰੀਬਨ ਜੀ ਸਾਢੇ ਕੁ ਨੌ ਵਜੇ ਸ਼ੂਟਿੰਗ, ਦਿਨ ਬਾਰਾਂ ਤਰੀਕ ਸੀਗੀ ਜੀ।
ਨਹੀਂ, ਦਿਨ ਕਿਹੜਾ ਸੀਗਾ? ਬਾਰਾਂ ਤਰੀਕ ਵਾਲੇ ਦਿਨ ਜਿਹੜੀ ਹੈ ਚਾਰ ਪੰਜ ਘੰਟੇ ਦੇ
ਬਾਰਾਂ ਰੀਸੈਂਟਲੀ।
ਹਾਂਜੀ, ਬਾਰਾਂ ਗਿਆਰਾਂ ਦੋ ਹਜ਼ਾਰ ਪੱਚੀ ਦੀ।
ਲਈ। ਹਾਂ ਜੀ, ਹਾਂ, ਦੋ ਹਜ਼ਾਰ ਪੱਚੀ ਦੀ ਆਈ ਦੀ, ਇੱਕੋ ਹੀ ਦਿਨ, ਇੱਕੋ
ਇਹ ਕਿੰਨੇ ਕੁ ਦਿਨ ਚੱਲੀ? ਇੱਕ ਦਿਨ ਚੱਲੀ ਜਾਂ ਅੱਧਾ ਘੰਟਾ ਚੱਲੀ?
ਇੱਕ ਦਿਨ।
ਦਿਨ ਦੀ ਸ਼ਾਮ ਦੀ ਗੱਲ ਹੈ ਜੀ। ਹਾਂ ਹਾਂ, ਇੱਕੋ ਦਿਨ ਸ਼ਾਮ।
ਅੱਛਾ ਸਰ, ਹੁਣ ਕੀ ਅੱਗੇ ਤੁਹਾਡੀ ਪਲਾਨਿੰਗ, ਕਿਉਂਕਿ ਤੁਸੀਂ ਮਾਮ
ਅੱਗੇ ਕੀ ਹੈ ਜੀ, ਅਸੀਂ ਕਹਿ ਹੈ ਕਿ ਮੁਕੱਦਮਾ ਦਰਜ ਕੀਤਾ ਜਾਵੇ, ਮੁਕੱਦਮਾ ਦਰਜ ਕਰਕੇ ਗ੍ਰਿਫਤਾਰੀ ਕੀਤੀ ਜਾਵੇ। ਅਗਰ ਨਹੀਂ ਹੁੰਦੀ ਫਿਰ ਅਗਲੀ ਪਲੈਨਿੰਗ ਫਿਰ ਦੱਸਾਂਗੇ, ਨਹੀਂ ਹੁੰਦੀ ਤੇ ਫਿਰ ਇਨਸ਼ਾਅੱਲਾ।
ਟਾਈਮ ਬਾਉਂਡ ਕੀਤਾ ਗਿਆ ਤੁਹਾਡੇ ਵੱਲੋਂ ਵੀ?
ਟਾਈਮ ਬੌਂਡ ਨਹੀਂ, ਇਹ ਤਾਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਐਸਐਸਪੀ ਸਾਹਿਬ ਨਾਲ ਵੀ ਮੇਰੀ ਫੋਨ ਤੇ ਗੱਲ ਹੋਈ ਹੈ ਤੇ ਉਹਨਾਂ ਨੇ ਯਕੀਨ ਦਿਲਾਇਆ ਕਿ ਪੁਲਿਸ ਜਿਹੜੀ ਹੈ, ਅਸੀਂ ਅਫਸਰਾਂ ਨੂੰ ਵੀ ਕਿਹਾ ਜਿਹੜੇ ਅਫਸਰ ਪੁਰਾਤੱਤਵ ਵਿਭਾਗ ਦੇ ਜਿਨ੍ਹਾਂ ਦੇ ਅਧੀਨ ਉਹ ਮਸਜਿਦ ਹੈ, ਉਹਨਾਂ ਦੇ ਖਿਲਾਫ ਵੀ ਢੁਕਵੀਂ ਕਾਰਵਾਈ ਜਿਹੜੀ ਹੈ, ਜਿਹੜੀ ਧਰਮ ਨੂੰ ਠੇਸ ਪਹੁੰਚਾਉਣ ਦੀ ਗੱਲ ਇਹ ਨਹੀਂ ਹੈ ਕਿ ਇਜਾਜ਼ਤ ਕੌਣ ਦੇ ਰਿਹਾ, ਗੱਲ ਇਹ ਹੈ ਵੀ ਇਜਾਜ਼ਤ ਕਿਸ ਕੰਮ ਦੀ ਦਿੱਤੀ ਜਾ ਰਹੀ ਹੈ। ਤੇ ਇਸ ਲਈ ਅਗਰ ਕੋਈ ਬੰਦਾ ਧਰਮ ਨੂੰ ਠੇਸ ਪਹੁੰਚਾਉਣ ਦੀ ਇਜਾਜ਼ਤ ਦੇ ਰਿਹਾ, ਉਹਨੂੰ ਇਸ ਕੰਮ ਲਈ ਥੋੜ੍ਹੀ ਪੁਰਾਤੱਤਵ ਵਿਭਾਗ 'ਚ ਅਫਸਰ ਲਾਇਆ ਕਿ ਵੀ ਤੂੰ ਆਪਣੀ ਮਰਜ਼ੀ ਦੇ ਨਾਲ ਹੀ ਦੂਸਰਿਆਂ ਨੂੰ ਦੱਸਣ ਲੱਗ ਪਏ ਵੀ ਮਸਜਿਦ 'ਚ ਕੀ ਹੋ ਸਕਦਾ, ਕੀ ਨਹੀਂ ਹੋ ਸਕਦਾ।
ਸਰ, ਇਹ ਪਤਾ ਲੱਗਾ ਕਿੰਨੀ ਦੇਰ ਤੱਕ ਜਿਹੜੀ ਸ਼ੂਟਿੰਗ ਚੱਲੀ ਹੈ, ਕੀ ਟਾਈਮ
ਹਾਂ, ਟਾਈਮਿੰਗ ਮੇਰੇ ਖਿਆਲ ਬਾਰਾਂ
ਤਕਰੀਬਨ ਜੀ ਸਾਢੇ ਕੁ ਨੌ ਵਜੇ ਸ਼ੂਟਿੰਗ, ਦਿਨ ਬਾਰਾਂ ਤਰੀਕ ਸੀਗੀ ਜੀ।
ਨਹੀਂ, ਦਿਨ ਕਿਹੜਾ ਸੀਗਾ? ਬਾਰਾਂ ਤਰੀਕ ਵਾਲੇ ਦਿਨ ਜਿਹੜੀ ਹੈ ਚਾਰ ਪੰਜ ਘੰਟੇ ਦੇ
ਬਾਰਾਂ ਰੀਸੈਂਟਲੀ?
ਹਾਂਜੀ, ਬਾਰਾਂ ਗਿਆਰਾਂ ਦੋ ਹਜ਼ਾਰ ਪੱਚੀ ਦੀ
ਲਈ। ਹਾਂ ਜੀ ਹਾਂ, ਦੋ ਹਜ਼ਾਰ ਪੱਚੀ ਦੀ ਆਈ ਦੀ, ਇੱਕੋ ਹੀ ਦਿਨ, ਇੱਕੋ
ਇਹ ਕਿੰਨੇ ਕੁ ਦਿਨ ਚੱਲੀ? ਇੱਕ ਦਿਨ ਚੱਲੀ ਜਾਂ ਅੱਧਾ ਘੰਟਾ ਚੱਲੀ?
ਇੱਕ ਦਿਨ।
ਦਿਨ ਦੀ ਸ਼ਾਮ ਦੀ ਗੱਲ ਹੈ ਜੀ। ਹਾਂ ਹਾਂ, ਇੱਕੋ ਦਿਨ ਸ਼ਾਮ।
ਅੱਛਾ ਸਰ, ਹੁਣ ਕੀ ਅੱਗੇ ਤੁਹਾਡੀ ਪਲਾਨਿੰਗ, ਕਿਉਂਕਿ ਤੁਸੀਂ ਮਾਮ।
ਅੱਗੇ ਕੀ ਹੈ ਜੀ, ਅਸੀਂ ਕਹਿ ਦਿੱਤਾ ਹੈ ਕਿ ਮੁਕੱਦਮਾ ਦਰਜ ਕੀਤਾ ਜਾਵੇ, ਮੁਕੱਦਮਾ ਦਰਜ ਕਰਕੇ ਗ੍ਰਿਫਤਾਰੀ ਕੀਤੀ ਜਾਵੇ। ਅਗਰ ਨਹੀਂ ਹੁੰਦੀ ਫਿਰ ਅਗਲੀ ਪਲੈਨਿੰਗ ਫਿਰ ਦੱਸਾਂਗੇ, ਨਹੀਂ ਹੁੰਦੀ ਤੇ ਫਿਰ ਇਨਸ਼ਾਅੱਲਾ।
ਟਾਈਮ ਬਾਉਂਡ ਕੀਤਾ ਗਿਆ ਤੁਹਾਡੇ ਵੱਲੋਂ ਵੀ?
ਟਾਈਮ ਬੌਂਡ ਨਹੀਂ, ਇਹ ਤਾਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਐਸਐਸਪੀ ਸਾਹਿਬ ਨਾਲ ਵੀ ਮੇਰੀ ਫੋਨ ਤੇ ਗੱਲ ਹੋਈ ਹੈ ਤੇ ਉਹਨਾਂ ਨੇ ਯਕੀਨ ਦਿਲਾਇਆ ਕਿ ਪੁਲਿਸ ਜਿਹੜੀ ਹੈ।
ਤਾਂ ਉਹਨਾਂ ਦਾ ਕਹਿਣਾ ਹੈ ਕਿ ਧਰਮ ਦੀ ਆਸਥਾ ਦੇ ਨਾਲ ਖਿਲਵਾੜ ਕੀਤਾ ਗਿਆ ਤੇ ਇਸ ਨੂੰ ਨਜ਼ਰ ਅੰਦਾਜ਼ ਨਹੀਂ ਕੀਤਾ ਜਾ ਸਕਦਾ ਤੇ ਪੁਲਿਸ ਨੂੰ ਇਸ ਮਾਮਲੇ 'ਚ ਤੁਰੰਤ ਕਾਰਵਾਈ ਕਰਨੀ ਚਾਹੀਦੀ ਹੈ। ਦੱਸ ਦਈਏ ਕਿ sonam bajwa ਦੀ ਨਵੀਂ ਮੂਵੀ pit siyapa ਨੂੰ ਲੈ ਕੇ ਹੀ ਇਹ ਵਿਵਾਦ ਸ਼ੁਰੂ ਹੋਇਆ। ਇਹ ਮੂਵੀ ਦੋ ਹਜ਼ਾਰ ਛੱਬੀ 'ਚ ਦੇਸ਼ ਭਰ 'ਚ ਰਿਲੀਜ਼ ਹੋਣ ਜਾਣੀ ਸੀ, ਪਰ ਹੁਣ ਇਸ ਮੂਵੀ ਨੂੰ ਹੀ ਲੈ ਕੇ ਵਿਵਾਦ ਖੜ੍ਹਾ ਹੋ ਗਿਆ। ਦੱਸ ਦਈਏ ਕਿ ਹਜੇ ਤੱਕ sonam bajwa ਤੇ ਟੀਮ ਦਾ ਹਜੇ ਤੱਕ ਕੋਈ ਬਿਆਨ ਸਾਹਮਣੇ ਨਹੀਂ ਆਇਆ ਹੈ, ਪਰ ਇਹ ਮਾਮਲਾ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।